ਲੈ ਰੁੱਝ ਜਾਣਾ, ਕਹਿੰਦਾ ਮੈਂ ਤੇਰਾ ਸ਼ਨੀ ਜਲ ਬਣ ਗਈ, ਤੇਰੇ ਜਿਹੇ ਸ਼ਨੀ ਜਲਾਂ ਤੋਂ ਮੈਂ ਕੀ ਕਰ ਦਾਂਗਾ? ਕਿਤੇ ਉਹੀ ਤਾਂ ਨਹੀਂ ਮੇਰੇ ਤੇ ਟੂਣਾ ਕਰਾਉਂਦਾ ਫਿਰਦਾ।
ਉਹ ਟੂਣਾ ਕਰਾਉਣ ਨੂੰ ਕੀ ਹੇਮਾ ਮਾਲਣੀ ਆ ਤੂੰ? ਮੈਂ ਤਾਂ ਆਪਦੇ ਕੰਮ ਜਾਂਦਾ ਸੀ, ਮੇਰਾ ਤਾਂ ਰੁਪਈਆ
ਲੈ ਭਾਈ।
ਕੀ ਹੈਗਾ?
ਹੈਗਾ ਤਾਂ ਕੁਛ ਨਹੀਂ, ਇਹਦਾ ਫੁੱਲ ਨੇ, ਤੂੰ ਮਾੜਾ ਜਿਹਾ ਜੇਬੀ ਕਹਿ। ਉਹ ਕਹੇ ਤਾਂ ਸਹੀ ਪਿਆਰ ਨਾਲ ਕਰਾਂ ਜੇਬੀ।
ਨਹੀਂ ਕਹਿੰਦੀ ਮੈਂ ਵੀ ਚੰਡੀਗੜ੍ਹ, ਮੈਂ ਤਾਂ ਇੱਥੇ ਹੀ ਠੀਕ ਆ।
ਉਹ ਭਾਬੀ, ਤੂੰ ਉੱਥੇ ਜਾ ਕੇ ਤਾਂ ਦੇਖ ਜਿਹੜੇ ਤੂੰ ਰਹੇ।
ਮੈਂ ਤਾਂ ਉੱਥੇ ਜਾਣਾ ਜਿੱਥੇ ਵੱਡੇ ਵੱਡੇ ਪਹਾੜ ਹੈਗੇ।
ਵੱਡੇ ਵੱਡੇ ਤਾਂ ਫਿਰ ਨੈਣਾ ਦੇਵੀ ਕਣੀ ਨੇ, ਆਪਾਂ ਨੈਣਾ ਦੇਵੀ ਦੇ ਬਾਗ ਚੱਲਾਂਗੇ ਨਾਲੇ ਮੱਥਾ ਟੇਕ।
ਮੈਂ ਵੀ ਕਹਾਂ ਯਾਰ ਵੀ ਉਹਨੂੰ ਵਹੁਟੀ ਮਿਲ ਕਿਵੇਂ ਗਈ ਯਾਰ, ਉਹਨੇ ਕੋਈ ਸੁੱਖ ਵਗੈਰਾ ਸੁੱਖੀ ਹੋਊਗੀ ਹਾਂ।
ਸੁੱਖ ਕੀ ਮਹਾ ਤੈਨੂੰ ਆਖਿਆ ਤਾਂ ਹੈਗਾ ਬਾਬਿਆਂ ਦੇ ਘਰ ਪਰਤੇ ਦੀ ਮਾਤਾ ਨੇ ਤਾਂ।
ਤੈਨੂੰ ਵੈਸੇ ਕਿੰਨੇ ਦਿਨ ਹੋ ਗਏ ਉਰੇ ਖੜੇ ਨੂੰ?
ਮੈਨੂੰ ਤਾਂ 4-5 ਦਿਨ ਹੋ ਗਏ, ਮੈਂ ਤਾਂ ਡੇਲੀ ਖੜਦਾ ਉਰੇ, ਮਹਾ ਜੀ ਆ ਜਾ।
ਸਵੇਰ ਹੋ ਗਈ। ਪ੍ਰੀਤ, ਉਹ ਪ੍ਰੀਤ, ਉੱਠ ਖੜ ਯਾਰ, ਚਾਹ ਚੂ ਬਣਾ ਲਾ।
ਹਾਂਜੀ।
ਹੋਰ ਟਾਈਮ ਕਿੰਨਾ ਹੋ ਗਿਆ?
ਇੰਨੀ ਛੇਤੀ ਚਾਹ ਨੂੰ ਕੀ ਸੀ?
ਮੈਂ ਤਾਂ ਘੜੀ ਬੰਨ ਕੇ ਹੀ ਸੌਂ ਗਿਆ ਲੱਗਦਾ ਰਾਤ। ਲੈ 7 ਵੱਜ ਗਏ।
ਠੀਕ ਆ, ਮੈਂ ਲਿਆਉਣੀ ਆ ਚਾਹ ਬਣਾ।
ਹੋਰ ਚਾਹ ਬਣਾ ਲਿਆ। ਮੂੰਹ ਧੋਣ ਨੂੰ ਵੀ ਗਿਆ ਨਹੀਂ ਪੀਵਾਂਗੇ ਯਾਰ। ਮੂੰਹ ਧੋਣ ਨੂੰ ਵੀ ਕਿਹਾ ਅੱਜ ਤਾਂ ਹੀ ਪੀਵਾਂਗੇ ਚਾਹ। ਕੀ ਗੱਲ ਆ ਸਾਲੀ, ਬਹੂ ਵੀ ਇੰਨੀ ਸੋਹਣੀ ਮਿਲ ਗਈ ਕਹਿੰਗਾ ਤੈਨੂੰ। ਭੈਣ ਚੋ ਗਵਾਂਢੀ ਵੀ ਸਾਲੇ ਬਾਹਲੇ ਹਰਾਮੀ ਨੇ। ਆ ਜੈਬੀ ਤਾਂ ਬਾਹਲਾ ਹਰਾਮੀ ਹੈ ਭੈਣ ਦਾ ਯਾਰ, ਇਹਨੂੰ ਤਾਂ ਟੂਣੇ ਟੱਪੀ ਕਰਨ ਲੱਗ ਗਏ। ਕਿਵੇਂ ਸਮਝਾਵਾਂ ਇਹਨੂੰ? ਜਿਹਨੂੰ ਮੈਂ ਸਿੱਧਾ ਕਹਿ ਤਾ ਇਹ ਫਿਰ ਭੁੱਸਰੂਗੀ। ਇਹ ਤਾਂ ਹੱਲ ਕਰਨਾ ਪਊ। ਓਏ ਆ ਜਾ ਹੁਣ, ਇੰਨਾ ਟਾਈਮ ਲਾਤਾ।
ਹਾਂਜੀ, ਆ ਗਈ। ਆ ਲਓ।
ਬਹਿ ਜਾ। ਬਾਹਲੀ ਤੱਤੀ ਪਈ ਯਾਰ ਤਾਂ।
ਤੇ ਤੱਤੀ ਹੋਊ, ਹੁਣੀ ਤਾਂ ਬਣਾ ਕੇ ਲਿਆਈ ਆ।
ਮੈਂ ਤਾਂ ਤੈਨੂੰ ਐਂ ਕਹਿੰਦਾ ਸੀਗਾ, ਮਾੜਾ ਜਿਹਾ ਯਾਰ ਆਪਣੇ ਨਾ ਆਂਢ ਗੁਆਂਢ ਠੀਕ ਨਹੀਂ, ਮਾੜਾ ਜਿਹਾ ਧਿਆਨ ਰੱਖਿਆ ਕਰ।
ਮੈਂ ਤਾਂ ਧਿਆਨ ਹੀ ਰੱਖਦੀ ਹਾਂ, ਮੈਂ ਕਿਹੜਾ ਬਾਹਰ ਜਾਣਾ ਹੁੰਦਾ, ਘਰੇ ਤਾਂ ਹੁੰਦੀ ਆ, ਤੁਹਾਨੂੰ ਪਤਾ ਹੀ ਆ।
ਉਹ ਸਾਨੂੰ ਪੁੱਛ ਲਿਆ ਕਰੀਂ ਕਿਤੇ, ਊਈਂ ਅਗਲੇ ਨੂੰ ਚੱਕ ਕੇ ਚੀਜ਼ ਫੜਾ ਦਿਆ ਕਰੀਂ ਚਾਹ, ਨਾਲੇ ਕਿਸੇ ਤੋਂ ਚੀਜ਼ ਲੈ ਕੇ ਨਹੀਂ ਖਾਣੀ।
ਨਹੀਂ ਨਹੀਂ, ਮੈਂ ਤਾਂ ਕਿਤੋਂ ਲੈ ਕੇ ਖਾਣੀ ਨਾਲੇ।
ਹੋਰ ਇੱਥੇ ਆਂਢੀ ਗੁਆਂਢੀਆਂ ਦਾ ਪਤਾ ਨਹੀਂ ਸਾਲੇ ਕੀ ਚੰਦ ਚਾੜ ਦੇਣ।
ਹੂੰ।
ਨਾਲੇ ਲੋਕਾਂ ਦੀ ਨਜ਼ਰ ਬਹੁਤ ਮਾੜੀ ਆ, ਸਮਝ ਗਈ?
ਪਾਵਨਾ।
ਹਾਂ ਡੈਡੀ।
ਕੀ ਕਰੀ ਜਾਂਦੇ ਹੋ?
ਕੁਛ ਨਹੀਂ, ਇਸ ਤਰ੍ਹਾਂ ਹੀ ਗੱਲ ਕਰਦੇ ਸੀ, ਚਾਹ ਬਣਾ ਕੇ ਲਿਆਈ ਸੀ, ਚਾਹ ਪੀ ਕੇ ਹਟਿਆ।
ਚਲੋ ਮੈਂ ਜਾਂਦੀ ਹਾਂ।
ਉਹ 20 ਦਿਨ ਹੋ ਗਏ ਕਾਕੇ ਵਿਆਹ ਹੋਏ ਨੂੰ, ਹੁਣ ਮਾੜਾ ਜਿਹਾ ਡੰਗਰ ਪਸ਼ੂ ਵੀ ਦੇਖ ਲੈ, ਖੇਤੀਬਾੜੀ ਦਾ ਕੰਮ ਦੇਖ ਲਾ ਆਪਦਾ।
ਹਾਂ। ਉਹ ਯਾਰ ਦੇਖ ਲੈਣਾ ਯਾਰ ਪਾਪੇ।
ਸਾਰਾ ਦਿਨ ਇੱਥੇ ਹੀ ਨਾ ਬੈਠਾ ਰਿਹਾ ਕਰ। ਵਿਆਹ ਤਾਂ ਸਾਡੇ ਵੀ ਹੋਏ ਨੇਗੇ।
ਉਹ ਯਾਰ ਤੂੰ ਤਾਂ ਯਾਰ ਹੁਣ ਮੇਰੇ ਮਾਂਗਰੇ ਪੈ ਗਿਆ, ਜਦਾ ਨਾ ਫੱਫੜ ਲਵਾਉਂਦਾ ਆਪਦਾ ਤਾਂ। ਹਾਂ, ਹੁਣ ਗਰਮੀ ਆ ਬਾਰੇ।
ਚੱਲ ਕੋਈ ਨਹੀਂ, ਇਹਨਾਂ ਦਾ ਪਟਾ ਦਿੰਦੇ ਆ 2 ਮਹੀਨੇ ਨੂੰ, ਕੋਈ ਨਹੀਂ।
ਹਾਂ ਹਾਂ, ਚੱਲ ਯਾਰ ਕੀ ਕਰਾਂ, ਮੈਂ ਜਾ ਕੇ ਦੇਖਦਾ
ਚੱਲ ਕੰਮ ਧੰਦਾ ਕਰ, ਬਾਗਲ 'ਚ ਜਾ ਕੇ ਦੇਖ।
ਤੂੰ ਇੱਥੇ ਲਹੂ ਪੀ ਰੱਖਿਆ ਦਾ ਨਾ ਕੁਛ ਆਪ ਕਰੇ ਨਾ ਧਰੇ ਨਾ, ਮੈਨੂੰ ਵੀ ਇੱਥੇ ਹੈਰਾਨ ਹੀ ਕਰਦਾ ਪੂਰਾ ਯਾਰ।
ਹਾਂ, ਨਹੀਂ ਤਾਂ ਬਹੂ ਬਹੁਤ ਸੋਹਣੀ ਹੈਗੀ ਕੋਈ, ਬਹਾਨੇ ਨਾਲ ਅੰਦਰ ਜਾਵਾਂ ਹਨਾ। ਸਤਿ ਸ੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਜੀ।
ਹੈਗਾ ਬਾਈ ਘਰੇ?
ਨਹੀਂ, ਉਹ ਤਾਂ ਖੇਤ ਗਏ ਹੋਏ ਆ।
ਚੱਲ ਤੁਸੀਂ ਤਾਂ ਹੈਗੇ ਹੋਗੇ।
ਮੈਂ ਤਾਂ ਹੈਗੀ ਆ, ਕਿਉਂ ਦਿਖਦੀ ਨੀ ਤੈਨੂੰ?
ਦੇਖਦੇ ਤਾਂ ਹੀ ਤਾਂ ਆਇਆ ਤੁਹਾਡੇ ਕਰਕੇ ਤਾਂ।
ਕੰਮ ਸੀ ਕੋਈ?
ਹੋਰ ਭਾਬੀ, ਕੰਮ ਆਇਆ ਸੀ।
ਕੀ ਕੰਮ ਆ?
ਬਹੁਤ ਸੋਹਣੀ।
ਚੱਲ ਵੇ, ਮੈਨੂੰ ਨਜ਼ਰ ਨਾ ਲਾ ਦੀ।
ਉਹ ਤੈਨੂੰ ਕਾਹਨੂੰ ਲੱਗਦੀ ਆ ਨਜ਼ਰ, ਮਿਰਚਾਂ ਪਾ ਦਾਂਗੇ ਆਪਾਂ ਪੈੜ ਦੀ ਮਿੱਟੀ ਚੱਕ ਕੇ।
ਗੱਲਾਂ ਨਾ ਮਾਰ ਬਾਹਲੀਆਂ।
ਲੈ ਕਿਉਂ, ਗੱਲਾਂ ਦੇ ਤਾਂ ਮੁੱਲ ਹੈਗਾ, ਹੋਰ ਕੀ ਕਰੀਏ?
ਕੰਮ ਦੱਸ ਕੀ ਆ?
ਕੰਮ ਤਾਂ ਤੇਰੇ ਕੋਲ ਹੀ ਆਇਆ ਸੀਗਾ।
ਦੱਸੋ ਫਿਰ।
ਮਹਾ ਕਰਾ ਦੇ ਭਾਬੀ, ਤੇਰੇ ਵਰਗੀ ਦਾ ਸਾਥ ਕੋਈ।
ਮੇਰੇ ਵਰਗੀ ਤਾਂ ਹੈ ਨੀ ਕੋਈ, ਮੈਂ ਹੀ ਸੀ ਉਹ ਤਾਂ ਇੱਕ।
ਫਿਰ ਸਾਡੇ ਨਾਲ ਆ ਜਾ। ਐਂ ਕਾਹਨੂੰ ਕਰਦੀ ਆਂਗੀ ਮੂੰਹ ਜਾ?
ਹੋਰ ਕੀ ਕਰਾਂ?
ਹੁਣ ਜਿਹੜਾ ਵਿਚੋਲਾ ਤੈਂ ਪਾਇਆ ਸੀਗਾ ਵਿੱਚ, ਉਹਨੂੰ ਕਹਿ ਕੂ ਕੇ ਮਾੜਾ ਮੋਟਾ ਕਰਾ ਦੇਣਾ ਕੁਛ।
ਚੱਲ ਵੇ, ਬਾਹਲੀਆਂ ਗੱਲਾਂ ਨਾ ਮਾਰ, ਜਾ ਕੰਮ ਕਰ ਆਪਦਾ।
ਕੰਮ ਤਾਂ ਤੇਰੇ ਵਾਸਤੇ ਹੀ ਵਿਹਲੇ ਆਂਗੇ ਭਾਬੀ।
ਉਵੇਂ ਫਿਰ ਮੈਂ ਤਾਂ ਨੀ ਵਿਹਲੀ।
ਕੋਈ ਨਾ, ਵਿਹਲੇ ਦਾ ਕਰ ਦਾਂਗੇ ਤੈਨੂੰ, ਆ ਜਾ ਸਾਡੇ ਘਰੇ, ਸਾਰਾ ਕੰਮ ਅਸੀਂ ਕਰਿਆ ਕਰਾਂਗੇ ਆਪੇ।
ਨਹੀਂ, ਮੈਨੂੰ ਲੋੜ ਨਹੀਂ।
ਲੋੜ ਕਿਉਂ ਨਹੀਂ, ਸਾਨੂੰ ਤਾਂ ਲੋੜ ਹੈਗੀ। ਐਂ ਕਾਹਨੂੰ ਕਰਦੀ ਆ ਭਾਬੀ, ਮੰਨ ਜਾ। ਉਹਨੂੰ ਬੜੇ ਕਾਲੇ ਜਿਹੇ ਨੂੰ ਫਸੀ ਤੂੰ। ਆਹ ਨਸ਼ੇ ਪੱਤੇ ਇੰਨਾ ਕਰਦਾ, ਤੈਨੂੰ ਕਿਵੇਂ ਉਹਨੇ ਲੜ ਲਾਤਾ ਕਿਸੇ ਨੇ?
ਹੈ ਨਾ ਬੋਲ, ਠੀਕ ਆ ਨਾ?
ਕਿਉਂ?
ਘਰ ਵਾਲਾ ਗਾ ਮੇਰਾ।
ਉਹ ਘਰ ਵਾਲੇ ਨੂੰ ਕੀ ਕਹਾਂ ਦੀ, ਸਣੀ ਦਿਓਲ ਹੈਗਾ ਉਹ, ਮਰਿਆ ਤਾਂ ਹੈਗਾ ਕਾਲਾ ਜਿਹਾ।
ਮੇਰੇ ਲਈ ਤਾਂ ਸ਼ਨੀ ਦਿਓਲ ਹੀ ਆ।
ਅਸੀਂ ਬਣ ਜਾਂਗੇ ਸਣੀ ਦਿਓਲ ਤੇਰੇ ਵਾਸਤੇ।
ਨਹੀਂ, ਮੈਨੂੰ ਲੋੜ ਨਹੀਂ, ਜਾ ਤੂੰ, ਮੈਨੂੰ ਕੰਮ ਧੰਦੇ ਕਰ ਲੈਣ ਦੇ, ਤੂੰ ਜਾ।
ਆਏ ਨਾ ਕਰ ਭਾਬੀ, ਦੇਖੀ ਇਹ ਤਾਂ ਬਾਗੀ। ਹੁਣ ਕੋਈ ਬਾਬਾ ਭਾਲਣਾ ਪਊਗਾ ਟੂਣੇ ਵਾਲਾ, ਕਰਕੇ ਟੂਣਾ ਇਹਨੂੰ ਤਾਂ ਕਰੀਏ ਬਸ, ਚੁੱਪ ਸੋਹਣੀ ਪਊਗਾ ਓਏ।
ਲੈ ਰੁੜ ਜਾਣਾ, ਕਹਿੰਦਾ ਮੈਂ ਤੇਰਾ ਸ਼ਨੀ ਦਿਓਲ ਬਣ ਗਈ। ਤੇਰੇ ਜਿਹੇ ਸ਼ਨੀ ਦਿਓਲਾਂ ਤੋਂ ਮੈਂ
ਮੈਂ ਕਿਹਾ ਭਾਬੀ ਕਿਵੇਂ ਆ?
ਵਧੀਆ ਜੀ, ਤੁਸੀਂ ਦੱਸੋ?
ਹੋਰ ਠੀਕ ਹੈ ਜੀ?
ਵਧੀਆ। ਕਿੱਥੇ ਗਏ ਸੀ ਇੰਨੇ ਦਿਨ, ਦਿਖੇ ਹੀ ਨਹੀਂ।
ਮੈਂ ਤਾਂ ਚੰਡੀਗੜ੍ਹ ਫਿਰਦਾ ਸੀ। ਉਹ ਤਾਂ ਚਲੋ ਛੱਡੋ, ਪਵਨ ਕਿੱਥੇ ਹੈਗਾ ਦੱਸੋ ਮੈਨੂੰ।
ਉਹ ਤਾਂ ਖੇਤ ਗਏ ਹੋਏ ਆ।
ਅੱਛਾ, ਹੋਰ ਤੁਸੀਂ ਕਿਤੇ ਜਾਂਦੇ ਨਹੀਂ, ਸਾਰਾ ਦਿਨ ਘਰੇ ਹੀ ਰਹਿੰਦੇ ਹੋਗੇ?
ਘਰੇ ਹੀ ਹੁੰਦੀ ਆ ਬਸ।
ਚੱਲੋ ਫਿਰ ਚੰਡੀਗੜ੍ਹ ਤੁਹਾਨੂੰ ਘੁਮਾ ਕੇ ਲਿਆਈਏ, ਪੀਜ਼ਾ ਪੂਜਾ ਖਵਾਈਏ ਫਿਰ।
ਕੋਈ ਨਾ, ਪਵਨ ਕਹਿ ਰਹੇ ਸੀ, ਮੈਂ ਤਾਂ ਉਹਨਾਂ ਨਾਲ ਹੀ ਜਾਊਂਗੀ।
ਉਹ ਪਵਨ ਦਾ ਕੀ ਆ, ਉਹ ਤਾਂ ਡਿਫਾਲਟਰ ਯਾਰ, ਤੂੰ ਮੇਰੇ ਨਾਲ ਚੱਲ, ਤੈਨੂੰ ਦਿਖਾਉਣਾ ਹੈਗਾ ਸ਼ਹਿਰ ਨਾਲੇ।
ਹਾਂ ਜੇ ਨਾ ਬੋਲ ਵੇ ਤੂੰ।
ਉਹ ਭਾਬੀ, ਤੂੰ ਤਾਂ ਗੁੱਸਾ ਕਰ ਦਿੰਦੀ ਆ।
ਤੇ ਕਰਨਾ ਹੀ ਆ, ਘਰ ਵਾਲਾ ਗਾ ਮੇਰਾ, ਬੋਲਦਾ ਕਿਵੇਂ ਆ ਤੂੰ?
ਉਹ ਫਿਰ ਉਹ ਤਾਂ ਹੈ ਵੀ ਪਵਨ, ਹੁਣ ਮੈਂ ਉਹਨੂੰ ਕੀ ਕਹਾਂ? ਮੈਂ ਤੂੰ ਮੇਰੇ ਨਾਲ ਚੱਲ ਕੇ ਤਾਂ ਜਾ ਕੇ ਦੇਖ, ਤੈਨੂੰ ਉੱਥੇ ਦਿਖਾਊਂਗਾ ਤੈਨੂੰ, ਨਾਲੇ ਦਿੱਲੀ, ਨਾਲੇ ਤੈਨੂੰ ਬਾਹਰ ਤੇ ਫਿਰ ਡਿਸਕੋ ਡਾਂਸ ਸਾਰਾ ਕੁਝ ਦਿਖਾ ਕੇ ਤੈਨੂੰ ਮੈਂ।
ਨਹੀਂ ਨਹੀਂ, ਮੈਂ ਹੀ ਚੰਗੀ ਡਿਸਕੋ ਡਾਂਸਾਂ ਤੋਂ। ਜਾਣਾ ਵੀ ਚੰਡੀਗੜ੍ਹ, ਮੈਂ ਤਾਂ ਇੱਥੇ ਹੀ ਠੀਕ ਆ।
ਉਹ ਭਾਬੀ, ਤੂੰ ਉੱਥੇ ਜਾ ਕੇ ਤਾਂ ਦੇਖ, ਜਿਹੜੇ ਤੂੰ ਇਹ ਕੱਪੜੇ ਪਾ ਲੈਂਦੀ ਆ, ਇੱਥੇ ਤਾਂ ਪਿੰਡ ਵਾਲੇ ਸਲਵਾਰ ਸੂਟ ਚੱਲਦਾ, ਉੱਥੇ ਤਾਂ ਜੀਨਾਂ ਟੌਪ ਚੱਲਦੇ ਨੇ। ਉੱਥੇ ਤਾਂ ਤੈਨੂੰ ਇਹੋ ਜਿਹੀ ਬਣਾ ਕੇ ਰੱਖੂੰਗਾ, ਤੂੰ ਜਾ ਕੇ ਤਾਂ ਦੇਖ ਨਾਲੇ ਮੇਰੇ ਨਾਲ।
ਤੇ ਹੁਣ ਵੀ ਮੈਂ ਜੀਨ ਟੌਪ ਹੀ ਪਾਈ ਬੈਠੀ ਆ ਜਦੋਂ ਮੇਰਾ
ਉਰੇ ਫਿਰ ਤੈਨੂੰ ਕਿਹੜਾ ਕੋਈ ਦੇਖਦਾ? ਉੱਥੇ ਜਾ ਕੇ ਦੇਖ, ਲੋਕਾਂ ਮੂਹਰੇ ਮਾਰ ਮਾੜਾ ਮੋਟਾ ਪੰਪ ਪੁੰਪ।
ਤੇ ਮੈਂ ਕਿਹੜਾ ਲੋਕਾਂ ਲਈ ਪਾਉਣੀ ਆ?
ਚੱਲ ਭਾਬੀ ਤੂੰ ਛੱਡ, ਤੂੰ ਮੈਨੂੰ ਐਂ ਦੱਸ, ਤੇਰੀ ਸਹੇਲੀ ਸਹੂਲੀ ਹੈਗੀ ਜਾਂ ਤੇਰੀ ਭੈਣ ਭੂਣ ਹੋਵੇ ਕੋਈ?
ਕਿਵੇਂ ਸੀ?
ਤੂੰ ਮੇਰੇ ਨਾਲ ਵਿਆਹ ਵੀ ਉਹਦਾ ਕੋਈ ਉਹ ਬਣ ਜਾਂਦੀ ਗੱਲਬਾਤ।
ਚੱਲ ਵੇ, ਮੈਨੂੰ ਕੰਮ ਕਰ ਲੈਣ ਦੇ।
ਹਾਂ ਕਰ, ਕੋਈ ਚੱਕਰ ਨਹੀਂ। ਪਰ ਇਹ ਤੇ ਇੱਕ ਚੀਜ਼ ਡਾਊਟ ਆ, ਇਹਨੇ ਕਿਹੜੇ ਮੋਤੀ ਪੁੰਨ ਕਰੇ ਨੇਗੇ ਜਿਹੜੀ ਕਾਲੇ ਜਿਹੇ ਨੂੰ ਇਹ ਜਿਹੀ ਵਹੁਟੀ ਮਿਲ ਗਈ। ਦੇਖਦਾ ਜਾ ਕੇ ਉਹਦੇ।
ਯਾਰ ਭੁੱਖ ਬਹੁਤ ਲੱਗੀ ਆ, ਦੁਕਾਨ ਤੋਂ ਕੋਈ ਚੀਜ਼ ਲੈ ਕੇ ਆਉਣੀ ਆ।
ਆਏ ਹਾਏ ਓਏ, ਇਹ ਪਾਵਨ ਦੀ ਬਹੂ ਸਾਡੇ ਵਿਹੜੇ 'ਚ ਕਿਵੇਂ ਫਿਰਦੀ ਆ? ਅੱਜ ਤਾਂ ਰੰਗ ਭਾਗ ਲੱਗ ਗਏ ਲੈ। ਆਹ ਜਿਹੜਾ ਬਾਬੇ ਨੇ ਆਖਿਆ ਦੀ ਮਿੱਟੀ ਚੱਕ ਲੈ ਜਾਗ।
ਵੇ ਆ ਕੀ ਕਰਦਾਂਗਾ? ਕਿਤੇ ਉਹੀ ਤਾਂ ਨਹੀਂ ਮੇਰੇ ਤੇ ਟੂਣਾ ਕਰਾਉਂਦਾ ਫਿਰਦਾ?
ਉਹ ਟੂਣਾ ਕਰਾਉਣ ਨੂੰ ਕੀ ਹੇਮਾ ਮਾਲਣੀ ਆ ਤੂੰ? ਮੈਂ ਤਾਂ ਆਪਦੇ ਕੰਮ ਜਾਂਦਾ ਸੀ, ਮੇਰਾ ਤਾਂ ਰੁਪਈਆ ਡਿੱਗ ਗਿਆ ਸੀਗਾ।
ਪਤਾ ਹੀ ਆ ਮੈਨੂੰ।
ਕੀ ਪਤਾਗਾ? ਪਤਾਗਾ ਫਿਰ ਆ ਜਾਗਾ। ਇਹ ਸੱਚੇ ਪਾਤਸ਼ਾਹ ਬਾਬਿਆ ਕਰਾ ਦੇ ਗੱਲ ਓਏ ਇਹਦੇ ਨਾਲ, ਕੂੰਜ ਵਰਗੀ ਹੈਗੀ, ਨਜ਼ਾਰਾ ਆ ਜਾਊਗਾ ਓਏ। ਓ ਪਵਨਾ, ਓ ਪਵਨਾ, ਉਹ ਨਿਕਲਿਆ ਓ।
ਹਾਂਜੀ।
ਸਤਿ ਸ੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਤਾਂ ਤੁਹਾਡੇ ਕੋਲੇ ਕੰਮ ਆਇਆ ਸੀਗਾ।
ਦੱਸ, ਆ ਕੀ ਕਰੀ ਜਾਂਦਾ ਤੂੰ?
ਉਹ ਤਾਂ ਸਾਡੇ ਵੇਲੇ ਦੀ ਰੀਤ ਆ ਵੀ ਜਦੋਂ ਕੋਈ ਨਵੀਂ ਗਵਾਂਢਣ ਆਵੇ, ਫੁੱਲ ਚੜਾ ਕੇ ਬਸ ਬਾਬੇ ਦੇ ਚੜਾ ਕੇ ਆਉਣੇ ਹੁੰਦੇ ਨੇ ਉੱਥੇ।
ਮੈਨੂੰ ਪਤਾ ਹੀ ਆ ਤੇਰੀਆਂ ਰੀਤਾਂ, ਉਦੋਂ ਵੀ ਤੂੰ ਮੇਰੇ ਤੇ ਪਤਾ ਨਹੀਂ ਕੀ ਟੂਣੇ ਟੱਪੇ ਕਰੀ ਜਾਂਦਾ ਸੀ।
ਉਹ ਮੈਂ ਤਾਂ ਬਸ ਬਸ ਤੇਰੇ ਵਾਸਤੇ ਕਰਦੇ ਆ ਭਾਬੀ ਸਾਰਾ ਕੁਛ।
ਕੁਛ ਨਾ ਕਰ ਤੂੰ ਮੇਰੇ ਵਾਸਤੇ।
ਲੈ।
ਕੀ ਕਰੀ ਜਾਂਦਾ?
ਕੁਛ ਨਹੀਂ, ਬਸ ਤੂੰ ਕਿਹੜਾ ਪਿਆਰ ਨਾਲ ਜੈਬੀ ਕਹਿ ਮਾੜਾ ਜਿਹਾ।
ਨਹੀਂ ਕਹਿੰਦੀ ਮੈਂ।
ਉਹ ਜੈਬੀ ਕਹਿਣ ਨੂੰ ਕਿਹਾ, ਪਰ ਕਿਹੜਾ ਮੇਰਾ ਨਾਂ ਲੈ ਦੇ, ਜੈਬੀ ਕਹਿ ਦੇ ਕਿਹੜਾ।
ਨਹੀਂ ਕਹਿੰਦੀ ਮੈਂ।
ਕਾਹ ਤੋਂ ਨਹੀਂ ਕਹਿੰਦੀ?
ਨਹੀਂ ਕਹਿੰਦੀ।
ਤੇਰਾ ਕੋਈ ਘਾਹਦਾ ਹੈਗਾ?
ਕੱਸਦਾ ਹੀ ਆ।
ਕੀ ਘਾਹਦਾ ਹੈਗਾ?
ਜੀਭ।
ਮਾੜੀ ਜੀ ਘਾਹਦੀ ਆ, ਕੋਈ ਨਾ, ਫੇਰ ਕੀ ਹੋ ਗਿਆ? ਤੂੰ ਕਿਹੜਾ ਪਿਆਰ ਨਾਲ ਕਹਿ ਤਾਂ ਸਹੀ ਜੈਬੀ।
ਹਾਂ, ਤੈਨੂੰ ਮੈਂ ਦੱਸ।
ਓਏ ਚੱਕਾ ਨਾ। ਕਾਹਦੇ ਫੁੱਲ? ਬਾਬੇ ਨੇ ਤਾਂ ਆਪਣੀ ਫੁੱਲ ਪਵਾਤੇ ਸੀਗੇ। ਇਹ ਕਾਹਨੂੰ ਆ ਗਈ ਬਸੀ ਬਸੀ ਵਾਲੀ ਕਰਨ ਵਾਲੀ? ਇਹ ਤਾਂ ਮੈਨੂੰ ਲੱਗਦਾ ਕਾਲੇ ਇਲਮ ਵਾਲੀ ਹੈਗੀ।
ਹੁਣ ਨਹੀਂ ਆਉਂਦਾ, ਹੁਣ ਇਹਦੀ ਛਿੱਤਰ ਪਰੇਡ ਹੋ ਗਈ, ਹੁਣ ਆ ਕੇ ਦਿਖਾਵੇ।
ਕੰਮ ਹੀ ਨੀ ਨਿਬੜਦੇ ਸਾਲੇ, ਕੀ ਕਰੀਏ।
ਮੇਰੀ ਗੱਲ ਸੁਣੋ।
ਹਾਂ ਹਾਂ, ਬਹਿ ਜਾ, ਆ ਜਾ, ਕੀ ਹੋ ਗਿਆ? ਗੱਲ ਸੁਣ ਨੂੰ।
ਇੱਕ ਜੀ ਕਰਦਾ ਦੱਸਦਾ, ਇੱਕ ਜੀ ਕਰਦਾ ਨਾ ਦੱਸਾਂ।
ਇਹੋ ਜਿਹੀ ਕੀ ਗੱਲ ਹੋ ਗਈ ਵੀ ਇੱਕ ਜੀ ਕਰਦਾ ਦੱਸਣਾ, ਇੱਕ ਜੀ ਕਰਦਾ ਨਹੀਂ ਦੱਸਾਂ ਨਾ?
ਸਿਆਪਾ ਹੀ ਨਾ ਖੜਾ ਹੋ ਜੇ ਜੇ ਦੱਸਤੀ ਤਾਂ ਗੱਲ।
ਸਿਆਪੇ ਨੂੰ ਤਾਂ ਕੀ ਆ, ਇਹੋ ਜਿਹਾ ਕੀ ਹੋ ਗਿਆ? ਮੈਨੂੰ ਦੱਸ ਤਾਂ ਸਹੀ ਗੱਲ।
ਤੁਸੀਂ ਸਹੀ ਕਹਿੰਦੇ ਸੀ ਯਾਰ।
ਕੀ ਹੋ ਗਿਆ? ਮੈਂ ਕੀ ਕਹਿ
ਆ ਤੁਹਾਡੇ ਗੁਆਂਢੀ ਜੇ ਹੈ ਨਹੀਂ ਕਿਸੇ ਚੱਜ ਦੇ।
ਕਿਉਂ, ਕੀ ਕਰਤਾ ਇਹਨਾਂ ਨੇ?
ਟੂਣੇ ਟੱਪੇ ਕਰਾਉਂਦੇ ਫਿਰਦੇ ਆ ਮੇਰੇ ਤੇ।
ਤੈਨੂੰ ਮੈਂ ਕੀ ਕਿਹਾ ਸੀ? ਮੈਂ ਬਾਹਰ ਨਾ ਕਿਸੇ ਨੂੰ ਬਿਨਾਂ ਪੁੱਛੇ ਕੋਈ ਚੀਜ਼ ਨਹੀਂ ਲੈਣੀ ਨਾ ਖਾਣੀ ਆ।
ਚੀਜ਼ ਚਾਜ਼ ਤਾਂ ਨਹੀਂ ਮੈਂ ਖਾਧੀ।
ਹਾਂ, ਤੂੰ ਨਾ ਕਿਸੇ ਦੀ ਮੈਥੋਂ ਲੱਤ ਤੜਵਾ ਦੀ ਉਰੇ।
ਉਹ ਇੱਕ ਇੱਕ ਦੇ ਤਾਂ ਮੈਂ ਅੱਜ ਲਾ ਤੇ ਝਾੜੂ, ਉਹ ਤਾਂ ਨਹੀਂ ਆਉਂਦਾ ਮੁੜ ਕੇ।
ਕਿਹਦੇ ਲਾਏ ਨੇ ਝਾੜੂ? ਕਿਹੜਾ ਦੀ ਇਹੋ ਜਿਹਾ ਝਾੜੂ ਖਾਣ ਵਾਲਾ, ਕੀ ਕਹਿੰਦੀ ਤੈਨੂੰ?
ਪਤਾ ਨਹੀਂ, ਕਹਿੰਦਾ ਭਾਬੀ ਆ ਸਾਡੇ ਰਿਵਾਜ ਆ, ਫੁੱਲ ਜੇ ਚੜਾਉਂਦਾ ਸੀ ਮੇਰੇ ਉੱਤੋਂ।
ਫੁੱਲ ਫੱਲ ਨਹੀਂ, ਉਹਨੇ ਇੱਧਰ ਕਿਸੇ ਦੀ ਹੋਰ ਬਹੂ ਤੇ ਵੀ ਚੜ੍ਹਾ ਤੇ ਦੀ, ਉਹਦੇ ਮਾਂਗਰੇ ਤੁਰੀ ਫਿਰੀ ਗਈ ਆ ਉਹ।
ਤੇ ਮੈਂ ਤਾਂ ਫਿਰ ਝਾੜੂ ਲਾ ਤੇ ਮੈਂ ਤਾਂ ਭਜਾਤਾ ਸੀ।
ਫਿਰ ਇੱਥੇ ਮਰੇਲਕੋਟ ਨੇ ਇਲਾਜ ਕਰਾਉਣਾ ਪਊ ਸਾਨੂੰ।
ਅੱਜ ਤੋਂ ਬਾਅਦ ਜੇ ਤੈਂ ਕਿਤੇ ਜਾਣਾ ਘਰੋਂ, ਅਸਲ ਵਿੱਚ ਤਾਂ ਤੈਂ ਮੈਥੋਂ ਬਿਨਾਂ ਪੁੱਛੇ ਜਾਣਾ ਹੀ ਨਹੀਂ, ਠੀਕ ਆ? ਜੇ ਕੋਈ ਆਉਂਦਾ ਘਰੇ ਗੇਟ ਵੀ ਨਹੀਂ ਖੋਲਣਾ, ਠੀਕ ਆ? ਜੇ ਦੂਜੀ ਗੱਲ ਬਾਪੂ ਨੂੰ, ਜੇ ਕਿਤੇ ਦੁਕਾਨ ਤੇ ਜਾਣਾ, ਕਿਤੇ ਵੀ ਬਾਹਰ ਜਾਣਾ, ਬਾਜ਼ਾਰ 'ਚ ਮੈਂ ਨਹੀਂ ਘਰੇ, ਤਾਂ ਬਾਪੂ ਨਾਲ ਜਾਣਾ, ਠੀਕ ਆ?
ਠੀਕ ਆ।
ਮਗਰੋਂ ਕਿਤੇ ਇੱਥੇ ਫਿਰ ਅਸੀਂ ਝਾਕੀ ਜਾਈਏ ਤੈਨੂੰ। ਹੋਰ ਤਾਂ ਨਹੀਂ ਕੋਈ ਆਇਆ?
ਨਾ ਨਾ, ਹੋਰ ਤਾਂ ਕਿਹਨੇ ਆਉਣਾ।
ਇੱਕ ਹੋਰ ਮੋਟਾ ਜਿਹਾ ਗਾ, ਉਹ ਵੀ ਆ ਕੇ ਮਾਰਦਾ ਹੋਊ ਗੱਪ, ਮੈਂ ਚੰਡੀਗੜ੍ਹ ਗਿਆ, ਮੈਂ ਚੰਡੀਗੜ੍ਹੋਂ ਆਇਆ।
ਹਾਂ, ਕਹਿੰਦਾ ਸੀ, ਕਹਿੰਦਾ ਭਾਬੀ ਤੂੰ ਨਾਲ ਚੱਲ। ਮੈਂ ਕਿਹਾ ਨਾ, ਪਵਨ ਨੇ ਕਿਹਾ ਅਸੀਂ ਤਾਂ ਦੋਵੇਂ ਜਾਵਾਂਗੇ।
ਕਦੇ ਉਹ ਸੁਨਾਮ ਟੱਪਿਆ ਨਹੀਂ, ਚੰਡੀਗੜ੍ਹ ਦਾ ਮੂੰਹ ਦੇਖਿਆ ਨਾ, ਚੰਡੀਗੜ੍ਹ ਕਹੇ ਜਾਂਦਾ।
ਪਤਾ ਨਹੀਂ, ਫੈਂਟਰ ਤਾਂ ਮਾਰਦਾ ਸੀ।
ਫਿਰ ਤੂੰ ਫੈਂਟਰ ਸੁਣ ਕੇ ਉਹਦੇ ਗੱਲਾਂ 'ਚ ਆ ਗਈ ਹੈ।
ਮੈਂ ਕਿਉਂ ਗੱਲਾਂ ਚ ਆਉਣਾ?
ਅਗਲੇ ਨੂੰ ਬਾਅਦ 'ਚ ਕੁਛ ਕਹੂੰ, ਪਹਿਲਾਂ ਤੇਰੀ ਗੁੱਤਨੀ ਪੱਟੂ। ਤੈਨੂੰ ਹੁਣ ਗੱਲ ਦੱਸਦੀ ਮੈਨੇ।
ਮੈਂ ਕੀ ਕੀਤਾ ਗਾ?
ਹਾਂ, ਜਾ ਕੇ ਆਪਦੇ ਕੰਮ ਧੰਦੇ ਕਰ ਲੈ। ਹਾਂ, ਕੋਈ ਨਾ ਲੈ ਜੂ, ਮੈਂ ਲੈ ਜੂ ਤੈਨੂੰ ਘੁਮਾਉਣ ਬਥੇਰਾ ਚੰਡੀਗੜ੍ਹ।
ਚਲੋ ਠੀਕ ਆ।
ਪਹਾੜਾਂ 'ਚ ਘੁਮਾ ਲਿਆਉਂਗਾ। ਸਾਲਾ ਪੰਗਾ ਹੀ ਖੜਾ ਕਰ ਲਿਆ ਤਾਂ। ਇਹ ਊਂ ਨਾ ਕਿਸੇ ਦਾ ਚੰਦ ਚੜਵਾ ਦੇ ਕਿਤੇ, ਕਿਸੇ ਦੀਆਂ ਲੱਤਾਂ ਤੋੜਨੀਆਂ ਪੈ ਜਾਣ ਸਾਨੂੰ। ਭੈਣ ਦਾ ਯਾਰ ਕਦੇ ਕੋਈ ਆ ਜਾਂਦਾ, ਕਦੇ ਕੋਈ ਆ ਜਾਂਦਾ, ਸਾਲਾ ਸਿਆਪਾ ਖਾਨਾ। ਚੱਲ ਵਿਆਹ ਕਰਾ ਕੇ ਵੀ ਪੰਗਾ ਹੀ ਕਰ ਲਿਆ। ਚੱਲ ਮੰਮੀ ਆ ਗਈ 2 ਦਿਨਾਂ ਤੱਕ ਤਾਂ ਫਿਰ ਤਾਂ ਕੋਈ ਟੈਨਸ਼ਨ ਨਹੀਂ ਰਹਿਣੀ। ਚੱਲ ਹੁਣ ਮੈਂ ਕਰਦਾ 2-4 ਦਿਨ ਘਰੋਂ ਕੰਮ ਤੇ ਨਹੀਂ ਜਾਂਦਾ, ਬਾਪੂ ਨੂੰ ਕਹਿ ਦੇਣਾ ਐਂ ਕਰਦਾ। ਚਲੋ ਕਰ। ਕਿੱਧਰ ਜਾਣਾ ਬਾਪੂ?
ਉਹ ਟੋਕਦਾ ਪਹਿਲੀ, ਮੈਂ ਨਾ ਸ਼ਹਿਰ ਜਾ ਕੇ ਆਉਂਦਾ ਸੀ ਯਾਰ।
ਮੈਂ ਤੈਨੂੰ ਐਂ ਕਹਿਣਾ, ਜਾਂ ਤਾਂ 2-3 ਦਿਨ ਤੂੰ ਨਾ ਕੰਮ ਤੇ ਜਾਈ ਹੁਣ।
ਅੱਛਾ।
ਜਾਂ ਫਿਰ ਮੈਂ ਨਹੀਂ ਜਾਂਦਾ ਜਿੰਨਾ ਟਾਈਮ ਮੰਮੀ ਨਹੀਂ ਆਉਂਦੀ।
ਕੀ ਗੱਲ ਹੋ ਗਈ?
ਉਹ ਯਾਰ ਆ ਭੈਣ ਦੇ ਯਾਰ ਮਗਰੋਂ ਜੈਬੀ ਰੀ ਆਪਣੇ ਘਰੇ ਗੇੜੇ ਮਾਰਦੇ ਫਿਰੀ ਜਾਂਦੇ ਨੇ।
ਇਹਨਾਂ ਨੇ ਮੈਂ ਕਹਿੰਦਾ ਲਾਉਣੇ ਪੈਣਗੇ ਰਖੜੇ।
ਹੋਰ ਯਾਰ ਫਿਰ ਕੱਲੀ ਹੁੰਦੀ ਆ ਘਰੇ, ਤੈਨੂੰ ਪਤਾ ਸੌ ਗੱਲਬਾਤ ਹੋ ਜੇ।
ਚੱਲ ਤੂੰ ਰਿਹਾ ਕਰ ਘਰੇ।
ਹੋਰ ਮੈਂ ਐਂ ਕਹਿੰਦਾ ਸੀ ਤੈਨੂੰ। ਚੱਲ ਹੁਣ ਮੈਂ ਗੇਟ 'ਚ ਬਹਿਣਾ ਗਾ ਉੱਥੇ ਪੁਲੀ ਤੇ, ਤੂੰ ਜਾਇਆ ਕੰਮ ਜਾ ਕੇ ਆਉਣਾ ਇੱਥੇ।
ਚੱਲ ਮੈਂ ਜਾਇਆ ਮੈਂ ਸ਼ਹਿਰ।
ਭੈਣ ਦਾ ਯਾਰ ਸਿਆਪਾ ਹੀ ਨਹੀਂ ਨਿਬੜਦਾ, ਕੋਈ ਨਾ ਪੰਗਾ ਖੜੀ ਹੁਣ ਆਉਣ ਦੇ ਜਿਹੜਾ ਉਹਦਾ ਲੱਤ ਤੋੜ ਗਈ ਤੋੜ। ਸ਼ੇਰੂ ਛੱਡਣਾ ਨਹੀਂ ਕੋਈ ਲੱਤ ਭੈਣ ਦੇ ਖਸਮ।
ਮੇਰੀ ਗੱਲ ਸੁਣੋ।
ਹਾਂ।
ਯਾਰ ਸਾਰੇ ਹਨਾ ਵਿਆਹ ਤੋਂ ਬਾਅਦ ਕਿਤੇ ਨਾ ਕਿਤੇ ਘੁੰਮਣ ਲੈ ਕੇ ਜਾਂਦੇ, ਤੁਸੀਂ ਮੈਨੂੰ ਕਿਤੇ ਨਹੀਂ ਲੈ ਕੇ ਗਏ। ਮੈਨੂੰ ਪਹਾੜਾਂ 'ਚ ਲੈ ਕੇ ਜਾਓ।
ਉਹ ਯਾਰ ਪਹਾੜਾਂ 'ਚ ਕੀ ਕਰੇਂਗੇ ਉੱਥੇ, 10-20 ਹਜ਼ਾਰ ਖਰਚਾ ਹੋ ਜੂਗਾ, ਨਾਲੇ ਕੋਈ ਗੱਲ ਨਹੀਂ ਬਣਨੀ।
ਯਾਰ ਜਾਣਾ ਮੈਂ ਤਾਂ।
ਉਹ ਯਾਰ ਜਿੱਦ ਨਹੀਂ ਕਰੀ ਹੁੰਦੀ, ਤੂੰ ਐ ਨਾ ਕਰ, ਤੂੰ ਆਹੀ ਪਹਾੜ ਨੇ ਆਪਣੇ।
ਲੈ ਕੇ ਜਾਣਾ ਕਿ ਨਹੀਂ, ਮੈਨੂੰ ਇੰਨਾ ਦੱਸ ਦਿਓ ਬਸ।
ਉਹ ਯਾਰ ਕਿਉਂ ਪ੍ਰੈਸ਼ਰ ਜਿਹਾ ਪਾਈ ਜਾਂਦੀ ਆ? ਪਹਿਲੀ ਨੀ ਮੇਰਾ ਤਾਂ ਦਿਮਾਗ ਕੰਮ ਕਰਦਾ, ਇੱਕ ਤਾਂ ਉਰੇ ਨੀ ਸਾਲੇ ਆ ਗੇੜੇ ਮਾਰਨੋਂ ਹਟਦੇ, ਮੈਨੂੰ ਇਹਨਾਂ ਦੀ ਲੱਤ ਲੁੱਤ ਤੋੜਨੀ ਪਊ ਸਾਲਿਆਂ ਦੀ।
ਵਧੀਆ ਯਾਰ, ਆਪੇ ਫਿਰ ਨਾਲੇ ਟਲ ਜਾਣਗੇ ਇਹ, ਆਪਾਂ ਨਾਲੇ ਉੱਥੇ 2-4 ਦਿਨ ਲਾ ਆਵਾਂਗੇ, ਨਾਲੇ ਘੁੰਮ ਫਿਰ ਆਵਾਂਗੇ।
ਤੂੰ ਮੈਨੂੰ ਤਰੀਕ ਦੱਸ ਕਦੋਂ ਜਾਣਾ, ਫਿਰ ਆਪਾਂ ਉਹਦੀ ਚੱਲਾਂਗੇ।
ਆ ਚੱਲ ਵੜਾਂਗੇ ਥੋੜੇ ਦਿਨਾਂ ਤੱਕ ਹੀ।
ਚੱਲ ਫਿਰ ਕੋਈ ਨਾ, ਤੈਨੂੰ ਪਹਾੜ ਵੀ ਘੁਮਾ ਲਿਆਉਣਾ, ਇਹੋ ਜਿਹੀ ਕੀ ਗੱਲ ਆ ਯਾਰ।
ਮਾੜਾ ਜਿਹਾ ਇੱਕ ਵਾਰ ਆਪਦਾ ਉਰੇ ਮੰਮੀ ਨੂੰ ਆ ਜਾਣ ਦੇ, ਕੰਮਕਾਰ ਸਾਂਭ ਲੂਗੀ ਉਹ ਫਿਰ।
ਹਾਂ, ਮੰਮੀ ਨੂੰ ਆ ਜਾਣ ਦੋ, ਉਦੋਂ ਬਾਅਦ ਦੇਖਦੇ ਹਾਂ ਫਿਰ।
ਜਾਵਾਂਗੇ ਕਾਹਤੇ ਫਿਰ, ਕਾਹਤੇ ਚੱਲੇਂਗੀ? ਟ੍ਰੇਨ ਤੇ ਜਾਣਾ ਕਿ ਬਾਈਕ ਤੇ ਜਾਣਾ, ਮੈਨੂੰ ਐਂ ਤਾਂ ਦੱਸ ਦੇ।
ਆਪਾਂ ਬਾਈਕ ਤੇ ਹੀ ਚੱਲਾਂਗੇ।
ਚੱਲ ਠੀਕ ਆ, ਐਂ ਕਰੀ ਅੱਧੇ ਰਾਹ ਤੈਨੂੰ ਚਲਾਉਣੀ ਪਊ ਫਿਰ, ਜੇ ਤੈਨੂੰ ਆਉਂਦੀ ਹੈ ਤਾਂ ਹਾਂ ਕਰੀ, ਨਹੀਂ ਫਿਰ ਮੈਂ ਤਾਂ ਰੇਲ ਗੱਡੀ ਤੇ ਜਾਊਂਗਾ ਬਈ।
ਹਾਂ, ਮੈਨੂੰ ਆਉਂਦੀ ਆ, ਮੈਂ ਚਲਾ ਕੇ ਵੀ ਦਿਖਾ ਦੂੰ ਤੁਹਾਨੂੰ। ਆਪਾਂ ਬਾਈਕ ਤੇ ਹੀ ਚੱਲ ਵੜਾਂਗੇ, ਅੱਧੇ ਰਾਹ ਮੈਂ ਚਲਾ ਲੂੰ, ਅੱਧੇ ਰਾਹ ਤੁਸੀਂ ਚਲਾ ਲਿਓ।
ਬਸ ਠੀਕ ਆ। ਨਾਲੇ ਯਾਰ ਇਹਨਾਂ ਦਾ ਪਰਾਂ ਸਾਲਿਆਂ ਦਾ ਜੱਬ ਨਿਬੜੂਗਾ, ਸਾਲਿਆਂ ਨੇ ਲਹੂ ਪੀ ਰੱਖਿਆ ਵਾ।
ਹੋਰ ਯਾਰ, ਨਾਲੇ ਆਪਣਾ ਦਿਮਾਗ ਸੈੱਟ ਹੋ ਜਾਊਗਾ।
ਦਿਮਾਗ ਨੂੰ ਹੁਣ ਕਿਹੜਾ ਦਿਮਾਗ ਸੈੱਟ ਤੋਂ ਹਿੱਲਿਆ ਹੋਇਆ, ਸੈੱਟ ਆ ਦਿਮਾਗ ਤਾਂ ਦਿਮਾਗ।
ਹਿੱਲਿਆ ਹੋਇਆ ਹੀ ਆ ਯਾਰ, ਇਹਨਾਂ ਦੀਆਂ ਟੈਨਸ਼ਨਾਂ ਪਤਾ ਨਹੀਂ ਕੀ ਟੂਣੇ ਟੱਪੇ ਕਰਦੇ ਫਿਰਦੇ ਆਗੇ।
ਟੂਣੇ ਟੱਪੇ ਤੈਨੂੰ ਉਹਦੇ ਕੀ ਕਿਹਾ ਸੀ ਵੀ ਇਹਦਾ ਇਹੋ ਜਿਹੀ ਨੇ ਭਾਈ, ਮਾੜਾ ਜਿਹਾ ਧਿਆਨ ਰੱਖਿਆ ਕਰ।
ਤੇ ਯਾਰ ਮੈਨੂੰ ਕੀ ਪਤਾ ਸੀ, ਮੈਂ ਤਾਂ ਘਰੇ ਹੀ ਹੁੰਦੀ ਸੀ, ਧਿਆਨ ਹੀ ਸੀ।
ਚੱਲ ਕੋਈ ਨਾ, ਤੂੰ ਜਾ ਕੇ ਚਾਹ ਚੂ ਪੀ ਲੈ, ਨਾਲੇ ਆਪਦਾ ਹੁਣੀ ਕੱਪੜੇ ਕੁੱਪੜੇ ਆਪਦਾ ਪਲਾਨ ਬਣਾ ਲਾ ਉੱਥੇ ਕੀ ਕਰਨਾ ਕੀ ਨਾ, ਠੀਕ ਆ? ਮੈਂ ਤੈਨੂੰ ਪਹਿਲਾਂ ਦੱਸ ਦੇਣਾ ਵੀ ਆਪਾਂ ਇੱਥੇ ਲਵੀ ਬਾਗ ਚੱਲਾਂਗੇ, ਚੱਲ ਇੱਧਰ ਨੂੰ ਆ ਨੇੜੇ ਹੀ।
ਇੱਧਰ ਉੱਧਰ ਨੂੰ ਨਹੀਂ, ਪਹਾੜਾਂ 'ਚ ਹੀ ਜਾਣਾ ਮੈਂ ਤਾਂ।
ਪਹਾੜਾਂ 'ਚ ਹੀ ਕਹਿਣਾ ਮੈਂ, ਕਿਹੜਾ ਐਂ ਕਹਿਣਾ ਗਾ ਵੀ ਰੂੜੀਆਂ ਤੇ ਵਗ ਚੱਲਾਂਗੇ, ਪਹਾੜਾਂ 'ਚ ਹੀ ਕਹਿਣਾ ਮੈਂ।
ਚੰਗਾ ਠੀਕ ਆ।
ਹਾਂ, ਹੈਗੀ ਹੈਗੀ 7-7 8-8 ਕਿਲੋਮੀਟਰ ਦੀ ਚੜ੍ਹਾਈ, ਐ ਤਾਂ 40-40 ਕਿਲੋਮੀਟਰ ਦੀ ਹੋਵੇ, ਵੱਡੇ ਪਹਾੜਾਂ 'ਚ ਹੀ ਲੈ ਜਾਊ ਉੱਥੋਂ, ਚੱਲ ਨਾਲੇ ਧੱਕਾ ਧੁੱਕਾ ਦੇ ਦੂੰ ਤੈਨੂੰ। ਉਹ ਨਹੀਂ, ਮੈਂ ਕਹਿਣਾ ਵੀ ਊਂ ਧੱਕਾ ਧੁੱਕਾ ਧੱਕੇ ਧੁੱਕੇ ਨਾਲ ਚੜ ਜਾਂਗੇ ਤਾਂ ਹਾਂ, ਤਾਂ ਕਹਿਣਾ ਮੈਂ ਤਾਂ ਤੈਨੂੰ ਧੱਕਾ ਥੋੜੂ ਦੇ ਦੂੰ ਤੈਨੂੰ।
ਚੰਗਾ ਠੀਕ ਆ, ਮੇਰੇ ਕੰਮ ਬਹੁਤ ਪਏ ਆ, ਮੈਂ ਕੰਮ ਕਰ ਲਾਂ।
ਹਾਂ ਚੱਲ ਤੂੰ ਕਰ ਲੈ ਕੰਮ। ਲੈ ਹੁਣ ਨਿੱਤ ਸਾਲਾ ਨਵਾਂ ਖਰਚਾ ਖੜਾ ਹੋ ਗਿਆ, ਹੁਣ ਕਹਿੰਦੀ ਪਹਾੜਾਂ 'ਚ ਲੈ ਕੇ ਜਾ ਮੈਨੂੰ, ਸਾਲਾ ਸਿਆਪਾ ਖਾਨਾ।
ਲੈ, ਅੱਜ ਤਾਂ ਦਿਨ ਵੀ ਬਹੁਤ ਹੋ ਗਏ, ਕਿੱਥੇ ਹੋਣੀ ਗਵਾਂਢਣ, ਦੇਖ ਕੇ ਆਈਏ ਗੇੜਾ ਗੂੜਾ ਦੀ। ਤਾਂ ਬੰਦ ਪਿਆ ਗੇਟ ਯਾਰ।
ਹੋ ਜੇ ਵੀ ਕਿੱਧਰ ਚੱਲਿਆ?
ਮੈਂ ਤਾਂ ਬਸ ਇੱਧਰ ਹੀ ਆਉਂਦਾ ਸੀ ਯਾਰ।
ਇੱਧਰ ਕਿੱਧਰ ਆ?
ਆਹ ਗਵਾਂਢਣ, ਸੋਹਣੀ ਗਵਾਂਢਣ ਗਣੀ।
ਉਹ ਹਾਂ ਯਾਰ, ਦੋ ਇੰਨੀ ਸੋਹਣੀ ਭਾਬੀ ਰਹਿੰਦੀ, ਪਤਾ ਨੀ ਕਿੱਧਰ ਵਗ ਗਈ ਯਾਰ।
ਹੋਰ 3-4 ਦਿਨ ਹੋ ਗਏ ਗੇਟ ਬੰਦੇ ਪਏ।
ਅੱਛਾ ਜੀ।
ਗਈ ਕਿੱਥੇ ਹੈ ਪਤਾ ਨਹੀਂ ਕੁਛ।
ਨਾ ਨਾ, ਪਾਪੜ ਦੇਖਦਾ ਹੁਣ।
ਗਏ ਹੋਣੇ ਕਿਤੇ ਨਾ ਕਿਤੇ ਇਹ।
ਕੁੜੀ ਜਾਂਦੇ ਹੁਣ ਰੰਗ ਰੰਗ, ਹੋਰ ਕੀ ਹੈਗਾ।
ਆਹ ਨਵਾਂ ਵਿਆਹ ਹੋਇਆਗਾ ਹਜੇ ਜੋੜੇ ਦਾ।
ਮੈਂ ਤੈਨੂੰ ਪਤਾ ਵੈਸੇ ਯਾਰ, ਬਹੁਤ ਹੀ ਸੋਹਣੀ, ਬਹੁਤ ਸੋਹਣੀ ਮਿਲ ਗਈ ਨਾ ਇਹਨੂੰ ਯਾਰ।
ਹਾਂ। ਸੋਹਣੀ ਕਾਹਨੂੰ ਕਹਣਾ, ਕੂੰਜ ਵਰਗੀ ਪਈ ਆ ਰਾਨਾ।
ਇਹ ਕਿਤੇ ਤੁਸੀਂ ਹੈਂ?
ਚੱਲ ਫਿਰ ਜਦੋਂ ਆ ਗਈ ਦੱਸਦੀ ਫਿਰ।
ਚੱਲ ਆਪਾਂ ਦੇਖਦੇ ਹਾਂ। ਐ ਮੇਰੀ ਗੱਲ ਸੁਣ, ਉਹ ਆਪਣੀ ਦੀਦੀ
ਹਾਂ ਹਾਂ। ਹੈਂ, ਆ ਲਾਏ ਜੀ ਪਊ ਆਪਰੇਟ ਕਰਿਆ ਮੈਂ, ਗੱਲ ਸਹੀ ਆ।
ਚੱਲ ਆਏ।
ਫਿਰ ਪਤਾ ਕਿਤੋਂ ਕਰੀਏ ਭੈਣ ਚੋਦ ਵੀ ਇਹ ਗਏ ਕਿੱਥੇ ਨੇ।
ਓ ਜੱਬੀ, ਉਰੇ ਬੈਠਾ ਓਏ।
ਉਹ ਹੋਰ ਆ, ਮੈਂ ਤਾਂ ਇਹਦੀ ਨਿਗਾਹ ਤੇ ਬੈਠਾ ਸੀਗਾ।
ਸਾਲਾ ਹਟਾ ਨਹੀਂ ਗਾ ਹੈ ਪਰ।
ਇਹ ਹਟਣ ਵਾਲੀ ਚੀਜ਼ ਆ ਕਿਤੇ, ਦੇਖ ਤਾਂ ਲੈ ਤੂੰ।
ਤੈਨੂੰ ਇੱਕ ਗੱਲ ਦੱਸਾਂ?
ਹਾਂ।
ਇਹਦਾ ਮੈਂ ਪਤਾ ਕਰ ਇਹਦੇ ਬਾਪੂ ਤੋਂ, ਇਹਦਾ ਕਹਿੰਦੇ ਨੈਣਾ ਦੇਵੀ ਗਏ ਹੋਣੇ।
ਹਾਂ।
ਹਾਂ, ਹੋਰ ਦੇਖਦੇ ਆਂਗੇ ਸਾਲਾ, ਹੁਣ ਪੈਸੇ ਪੂਸੇ ਤਾਂ ਹੈਗੇ ਨੇ, ਤੁਹਾਨੂੰ ਦੱਸ ਦੇ ਯਾਰ, ਵਗ ਜਾਂਦੇ।
ਨੈਣਾ ਦੇਵੀ ਫਿਰ ਮਾਂਗਰੇ ਨਾਲ ਚੱਲੀਏ ਕੋਈ। ਪੈਸਿਆਂ ਨੂੰ ਕੀ ਆ, ਰੇਲ ਗੱਡੀ ਜਾਂਦੀ ਐ ਸਿੱਧੀ, ਚੜ ਕੇ ਵੱਜਾਂਗੇ ਆਪਾਂ, ਲੰਗਰ ਉੱਥੇ ਵਾਧੂ ਨੇਗੇ, ਆਪਾਂ ਨੇ ਕੀ ਕਰਨਾ ਹੋਰ।
ਅੱਛਾ ਜੀ। ਪਰ ਫਿਰ ਮੈਂ ਦੇਖਦਾ ਜਾ ਕੇ ਕੱਪੜੇ ਕੁੱਪੜੇ ਦਾ ਲੈਣਾ ਯਾਰ, ਕੋਈ ਐਂ ਨਹੀਂ ਹੈਗਾ ਵੀ ਜਾ ਕੇ ਦੇ ਦਈਏ।
ਓਏ ਚੱਕ ਲਾ ਲੋਅਰ ਟੀ ਸ਼ਰਟ, ਹੋਰ ਆਪਾਂ ਨੇ ਉੱਥੇ ਕੀ ਕਰਨਾਗਾ, ਆਪਾਂ ਕੀ ਸਹੁਰੇ ਜੰਮਿਆਂਗੇ।
ਵੈਸੇ ਮੇਰੀ ਗੱਲ ਸੁਣ ਯਾਰ, ਨੈਣਾ ਦੇਵੀ ਕਰਨ ਕੀ ਗਏ ਨੇ ਯਾਰ? ਇੱਕ ਤਾਂ ਚੱਲ ਚੱਲ ਰਹੇ ਤਾਂ ਮੱਥਾ ਮੁੱਥਾ ਟੇਕਣ ਜਾਂਦੇ ਹੋਣਗੇ।
ਉਹ ਸੁੱਖ ਸੱਖ ਸੁੱਖੀ ਹੋਣੀ, ਹੋਰ ਤੇਰੇ ਭਾ ਦਾ ਇਹਦਾ ਸੱਖ ਹੋਈ ਹੋ ਗਿਆ। ਆਹ ਬੁੜੀ ਜੀ ਦੇਖੀ ਆ ਮੈਂ, ਬਹੁਤ ਬਾਬਿਆਂ ਕੋਲੇ ਜਾਂਦੀ ਸੀ ਇਹ।
ਅੱਛਾ ਜੀ।
ਦਾ ਟੂਣਾ ਲਾਇਆ ਟੂਣਾ ਤਾਂ ਆਹ ਤਾਂ
ਉਹ ਜਿਵੇਂ ਚਿੱਟੇ ਦੁੱਧ ਵਰਗੀ ਪਈ ਆ ਕੋਈ ਬੋਟੀ ਇਹਦੀ।
ਚਰਸਤੇ ਚ ਨੇ ਤਿੰਨ ਤਾਂ ਬਾਬੇ ਪਾਲ ਤੇ।
ਹਾਂ, ਪਤਾ ਨਹੀਂ ਕਿੰਨਾ ਕੁ ਘਰ ਭਰਦੀ ਹੈਗੀ। ਫੇਰ ਹੋਇਆਗਾ ਕਿ ਹੁਣ ਤੇਰੇ ਭਾ ਦਾ ਕਲੇ ਦਾ ਹੀ ਹੋ ਗਿਆ ਇਹਦਾ।
ਮੈਂ ਵੀ ਕਹਾਂ ਯਾਰ ਵੀ ਉਹਨੂੰ ਵਹੁਟੀ ਮਿਲ ਕਿਵੇਂ ਗਈ ਯਾਰ, ਉਹਨੇ ਕੋਈ ਸੁੱਖ ਵਗੈਰਾ ਸੁੱਖੀ ਹੋਊਗੀ ਹਨਾ।
ਸੁੱਖ ਕੀ, ਮਹਾ ਤੈਨੂੰ ਆਖਿਆ ਤਾਂ ਹੈਗਾ ਬਾਬਿਆਂ ਦੇ ਘਰ ਪਰਤੇ ਦੀ ਮਾਤਾ ਨੇ ਤਾਂ।
ਤੈਨੂੰ ਵੈਸੇ ਕਿੰਨੇ ਦਿਨ ਹੋ ਗਏ ਉਰੇ ਖੜੇ ਨੂੰ?
ਮੈਨੂੰ ਤਾਂ 4-5 ਦਿਨ ਹੋ ਗਏ, ਮੈਂ ਤਾਂ ਡੇਲੀ ਖੜਦਾ ਉਰੇ। ਮਹਾ ਜੀ ਆ ਜਾਣ, ਗੇਟ ਖੁੱਲੀ ਨਹੀਂ ਹੈਗਾ ਉਹਦੇ ਦਾ ਬੰਦੇ ਪਿਆ ਫਾਟਕ ਕੇ ਤਾਂ।
ਜਦੋਂ ਆਊਗੀ ਉਦੋਂ ਦੇਖੀ ਜਾਊਗੀ, ਹੋਰ ਕੀ ਹੈਗਾ।
ਫਿਰ ਉਹਦਾ ਕਰੀਏ ਕੀ ਹੱਲ ਆਪਾਂ ਹੁਣ? ਚੱਲ ਕੇ ਨਾ ਜੇ ਮੈਂ ਤੈਨੂੰ ਕਿਹਾਗਾ।
ਚੱਲ ਫਿਰ ਦੇਖਦਾ ਕੀ ਹੈਗਾ, ਮੋਟਰਸਾਈਕਲ ਹੋ ਜਾਊ ਫਿਰ।
ਹੈਂ?
ਆਏ ਦੂਜੇ ਮੋਟਰਸਾਈਕਲ ਆਪਾਂ ਐਂ ਕਰ ਦਾਂਗੇ, ਆਪਾਂ ਸਮਾਨ ਸਮੂਨ ਲੈ ਕੇ ਆਉਣਾ ਪਹਿਲਾਂ ਖਾਣ ਪੀਣ ਵਾਸਤੇ, ਰਸਤੇ 'ਚ ਭੁੱਖ ਲੱਗੀ ਕਰ ਲਵਾਂਗੇ।
ਓਏ ਆਪਣਾ ਕਾਹਨੂੰ ਹਾਂ। ਉਹ ਖਾਣ ਨੂੰ ਤਾਂ ਤੈਨੂੰ ਆਖਿਆ ਲੰਗਰ ਉੱਥੇ ਹੀ ਵਾਧੂ ਨੇ ਕਿ ਤੂੰ ਇਹਦੀ ਗੌਰ ਕਰ।
ਇਹ ਤਾਂ ਬਸ ਟੈਨਸ਼ਨ ਨਾ ਲੈ, ਸਭ ਕੁਝ ਪਤਾ ਲੱਗ ਜੂ ਬਾਪੂ।
ਲਓ ਵੀ ਦੋਸਤੋ, ਇਹ ਵੀਡੀਓ ਸਾਡੀ ਨੈਕਸਟ ਪਾਰਟ ਜ਼ਰੂਰ ਦੇਖਿਓ, ਬਹੁਤ ਸੋਹਣਾ ਪਾਰਟ ਆਊਗਾ। ਪਹਾੜਾਂ 'ਚ ਰੀਅਲ ਸ਼ੂਟ ਕਰਕੇ ਲਿਆ ਸਕਦੇ ਹਾਂ ਅਸੀਂ, ਚਾਂਸ ਹੈਗੇ ਨੇ। ਤੇ ਬਾਕੀ
ਸਾਡੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰੋ। ਅਸੀਂ ਹੋਰ ਪਾਰਟ ਬਣਾਵਾਂਗੇ।
thank Thank you.
Thank you.
ਇਹ ਪਾਰਟ ਸਾਡਾ ਬਣਾਉਣਾ ਜ਼ਰੂਰੀ ਹੈ ਕਿਉਂਕਿ ਇਹ ਵੀਡੀਓ ਅਸੀਂ ਇਹਦੇ ਪਾਰਟ ਚਲਾਉਣੇ ਨੇ ਅਸੀਂ ਵੀਡੀਓ ਦੇ, ਸੋਹਣੀ ਗਵਾਂਡਣ। ਤੇ ਬਾਕੀ ਤੁਹਾਨੂੰ ਮਿਲਦੇ ਆ ਨੈਕਸਟ ਵੀਡੀਓ ਲੈ ਕੇ ਬਹੁਤ ਜਲਦੀ।